ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਸ਼ਿਕਾਰ dairy farm ਨਾਟ ਕੇ ਆਇਆ ਤੁਹਾਡਾ ਸਵਾਗਤ ਆ ਜੀ। ਅੱਜ ਦੀ ਵਿਜ਼ਿਟ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਆਪਾਂ ਇੱਕੋ ਝੋਟੀ ਦਿਖਾਉਣੀ, ਚੰਗੀ ਟੌਪ ਕਲਾਸ ਪਿਓਰ ਹਰਿਆਣੇ ਦੀ। ਬਾਕੀ ਆਜੋ ਕਰਦੇ ਆ ਵੀਰ ਹੁਣਾਂ ਨਾਲ ਗੱਲਬਾਤ ਤੇ ਪੁੱਛਨੇ ਆ ਇਹਨਾਂ ਦੀ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਸ਼ਿਕਾਰ dairy farm ਵੇਖਣ ਵਾਲੇ ਮੇਰੇ ਜਿੰਨੇ ਵੀ ਭੈਣ ਭਰਾ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹਾਂਜੀ, ਤੇ ਅੱਜ ਇੱਕੋ ਝੋਟੀ ਨਗੀਨਾ ਤੋਹਫਾ।
ਅੱਜ ਜੀ ਦੋ ਹੀ ਤੇ ਇੱਕ ਮਹੀਂ ਹੀ ਤੇ ਇੱਕ ਵੇਗੀ ਹੈ।
ਉਹ ਵੇਗੀ। ਹਾਂਜੀ, ਤੇ ਇੱਕੋ ਇੱਕ।
ਤੇ ਅੱਜ ਇੱਕੋ ਹੀ ਇਹ ਤੇ ਕਹਿੰਦੇ ਚੱਲ ਅੱਜ ਇੱਕੋ ਦੀ ਆ ਵੀਡੀਓ ਬਣਾ ਦਈਏ।
ਦੱਸੋ ਜੀ, ਪਹਿਲਾਂ ਐਡਰੈਸ ਦੱਸ ਦਿਓ ਆਪਣਾ।
ਵੀਰ ਜੀ, ਪਿੰਡ ਸ਼ਿਕਾਰ ਮਾਛੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ ਹੈਗਾ 6284375100 ਜੀ।
ਹਾਂਜੀ, ਤੇ ਦੱਸੋ ਜੀ ਡਿਟੇਲ।
ਵੀਰ ਜੀ, ਪਹਿਲੇ ਸੂਏ ਝੋਟੀ ਜੇ।
ਸੂਈ ਆ? ਸੂਈ?
ਹਰਿਆਣੇ ਦੀ ਇਹ ਸੂਈ ਜੇ।
ਦੁੱਧ?
ਮੂੰਹ ਜੇ ਛੇ ਦੰਦ।
ਹਾਂਜੀ, ਤੇ ਥਣ ਲੇਵਾ ਵੇਖੋ।
ਸੂਈ ਨੂੰ ਅੱਜ ਹੋ ਗਏ ਦਿਨ 12।
ਹਾਂ, ਤੇ ਦੁੱਧ
ਤੇ ਵੈਸੇ ਦੁੱਧ 13 ਕਿਲੋ ਤੇ ਤਿਆਰ ਆ।
ਹਾਂਜੀ।
ਪਰ ਸਾਡੀ 12 ਕਿਲੋਆਂ ਦੀ ਫੁੱਲ ਗਾਰੰਟੀ ਹੋਏਗੀ।
ਥਣ ਲੇਵੇ ਵਾਲੀ ਝੋਟੀ, ਲੇਵਾ ਵੇਖੋ ਤੇ ਥਣ ਵੇਖੋ।
ਮੈਂ ਕਹਿੰਦਾ ਵੀ ਇਹੋ ਜਿਹਾ ਪਹਿਲਾਂ ਕੱਟੀ ਨੂੰ ਕਦੀ ਥਣ ਨਹੀਂ ਲੱਗਾ ਜੀ, ਜਿੱਦਾਂ ਦਾ ਇਹ ਹੈ ਜੀ।
ਖੋਲੋ ਇਹਨੂੰ, ਵਿਖਾਈਏ ਮਾੜੀ ਜੀ। ਪਲੀ ਜੁੜੀ ਝੋਟੀ ਆ, ਲੇਵਾ ਵੇਖੋ, ਓਡੀ ਗਾੜ ਤੇ ਓਡੀ ਪਛਾੜ। ਵੇਖੋ ਥਣ ਥੁਣ ਚੰਗਾ ਲੱਗਾ, ਲੰਮੀ ਤੋਰ ਤੇ ਝੋਟੀ, ਵੱਡੀ ਝੋਟੀ, ਫੁੱਲ ਸਾਈਜ਼, ਪਿਓਰ ਹਰਿਆਣੇ ਦੀ। ਕੱਦ ਕਾਠ ਵਾਲੀ, ਬੇਲ ਪੂਰੀ ਲੰਮੀ ਆ, ਵੱਡੀ ਝੋਟੀ, ਫੁੱਲ ਸਾਈਜ਼, ਲੇਵਾ ਲੂਵਾ ਵਿਖਾਓ, ਚੰਗੀ ਆ। ਪਲੀ ਜੁੜੀ, ਫੁੱਲ ਸਾਈਜ਼, ਵੱਡੀ। ਲੈ ਆਓ, ਘੁਮਾ ਲਿਆਓ ਜੀ।
ਆ ਵੀ ਇੱਕ ਹੈਗੀ, ਉਹਦਾ ਸੌਦਾ ਹੋ ਗਿਆ ਸੀ।
ਹਾਂਜੀ, ਸਿੰਗ ਵਿਖਾ ਕੇ, ਕੁੰਡੀ ਝੋਟੀ ਪਿਓਰ।
ਫੇਰ ਮੈਂ ਕਹਿੰਦਾ ਸਿੰਗ ਜਣੀ ਰੁਪਈਆ ਮੰਗੂ ਜੀ।
ਤੋਰ ਦੋ ਜੀ, ਲੇਵਾ ਵੇਖੋ, ਪਲੀ ਜੁੜੀ ਵੱਡੀ ਆ, ਥਣ ਥੁਣ ਚੰਗਾ, ਦੁੱਧ ਫਿਰ ਝੋਟੀ 14-15 ਕਿਲੋ ਪਾ ਦੇ।
ਅਰਮਾਨ ਨਾ ਜੀ, ਅੱਜ ਤੇ ਸੂਈ ਨੂੰ ਦਿਨ 10 ਹੋਏ, 12 ਕਿਲੋ ਤੇ ਹੋਣੀ ਹੈ।
ਹਾਂਜੀ, ਤੇ ਲੇਵਾ ਵੇਖੋ, ਕੋਈ ਇਹਨੂੰ ਟਾਈਮ ਨਹੀਂ ਲੱਗਾ, 1 ਰੁਪਈਏ ਦਾ ਟਾਈਮ ਨਹੀਂ ਲੱਗਾ।
ਟਾਈਮ ਨਹੀਂ ਜੀ ਹਜੇ।
ਫੇਸ ਵੇਖੋ ਕੱਟੀ ਦਾ।
ਫੇਸ ਦੀ ਕੁਆਲਿਟੀ ਵਿਖਾ ਦਿਓ ਜੀ।
ਵੇਖੋ ਕੱਟੀ। ਤੇ ਮੁੱਲ?
ਇਹ ਇਹੋ ਜਿਹੀਆਂ ਝੋਟੀਆਂ ਦਾ ਮੁੱਲ ਵੇਖੀ ਦਾ ਕੋਈ ਡੇਢ ਆਂਦਾ, ਕੋਈ 1.70 ਆਂਦਾ। ਆਹਾਂ, ਉਹ ਨਹੀਂ ਕੋਈ ਕੰਮ ਕਰਨਾ ਹੈ, ਹੈ ਤਾਂ ਠੰਡੀ ਸੀਲ ਆ, ਇਹ ਨਹੀਂ ਵੀ
ਲੱਤਾਂ ਛੜਾਂ ਵਾਲੀ ਹਰਿਆਣੇ ਦੀ, ਵੇਖੋ ਠੰਡੀ ਧੀਰੀ।
ਆਣ ਉਧਰ ਦੀ ਇਹ, ਉਧਰ ਦੀ।
ਹਾਂਜੀ।
ਆਣ ਉਧਰ ਦੀ, ਇਹ ਨਹੀਂ ਵੀ ਕੋਈ ਕਿਤੇ ਕੁਛ ਮਾਰਨੀ ਹੈ।
ਲੱਤ ਛੱਡਣਾ ਮਾੜੀ। ਹਾਂਜੀ, ਵੱਡੀ ਆ।
ਹਾਂ।
ਤੇ ਮੁੱਲ ਜਾਇਜ਼।
ਜਿਹੜਾ ਲੈਣ ਦੇਣ ਆ।
ਮੁੱਲ ਡੇਢ ਕਰਾ ਲਓ।
ਹਾਂਜੀ।
1 ਲੱਖ ਭਾਵੇਂ 40 ਕਰਾ ਲਓ।
ਹਾਂ।
ਜਿਹੜੀ ਝੋਟੀ ਜੈਸ ਨੋ ਦੇਣੀ, 1,27,000 ਦੀ ਝੋਟੀ ਦੇਣੀ ਹੈ।
2000 ਛੋੜ, ਇੱਕ ਪੰਝੀ ਦੀ।
2000 ਛੋੜ।
ਫੇਰ ਇੱਕ ਵਾਰੀ ਖੋਲੋ ਇਹਨੂੰ ਤੋਰ ਕੇ, ਫੇਰ ਇੱਕ ਵਾਰੀ ਚੈੱਕ ਕਰਾ ਦਿਓ, ਉੱਥੇ ਹੀ ਲੈ ਚਲੋ, ਉੱਥੇ ਬੰਨ੍ਹ ਦਿਓ ਭਾਵੇਂ।
1 ਲੱਖ ਤੇ 25,000 ਦੀ ਝੋਟੀ ਜਿਹੜੀ ਦੇਣੀ ਹੈ ਬਸ।
ਦੇ ਇੱਕ ਪੰਝੀ ਦੀ। ਵੇਖੋ ਲੇਵਾ ਲੂਆ ਲੱਗਾ, ਵੱਡੀ ਝੋਟੀ, ਫੁੱਲ ਸਾਈਜ਼। ਇੱਕ ਪੰਝੀ ਦੀ, ਦੁੱਧ ਝੋਟੀ 14-15 ਕਿਲੋ ਪਾ ਦੇਗੀ।
ਅਰਮਾਨ ਨਾਲ।
ਵੱਡੀ ਆ। ਉੱਥੇ ਇੱਥੇ ਬੰਨ੍ਹ ਦੋ ਕੋਈ ਜੀ, ਉੱਥੇ ਬੰਨ੍ਹ ਦੋ। ਹਾਂ, ਵੇਖੋ ਲੇਵਾ ਲੂਆ ਲੱਗਾ ਪਿਆ, ਥੱਬੇ ਦਾ ਲੇਵਾ ਹੈ। ਵੇਖੋ ਮਹੀਂ ਕੋ ਲੇਵਾ ਲੂਆ, ਚੰਗੀ ਝੋਟੀ ਵਧੀਆ। 1,25,000 ਦੀ ਝੋਟੀ, ਉਹ ਮਾਣ ਤਾਣ ਕਰ ਦੋਗੇ, ਛੋੜ ਛਪਾਏਗਾ?
ਹੋ ਜਾਏਗੀ, ਹੋ ਜਾਏਗੀ, ਹੋ ਜਾਏਗੀ।
ਝੋਟੀ ਡੇਢ ਦੀ ਵਿਕਦੀ, ਇੱਕ 40 ਦੀ ਵਿਕਦੀ ਆ।
ਜੀ ਇਹੋ ਜਿਹੀਆਂ ਝੋਟੀਆਂ ਦੇ ਲੋਕੀ ਬਾਹਰ ਸੁਣੀਦਾ, ਪਰ ਮੈਂ ਹੀ ਤੁਹਾਨੂੰ ਬਾਰ-ਬਾਰ ਕਹਿੰਦੇ ਅਸੀਂ ਮਾਲ ਲੈਂਦੇ ਆ ਫਿਰ ਕੇ।
ਚੰਗੀ ਕੱਟੀ ਆ, ਸਾਫ ਸੁਥਰੀ ਆ।
ਸਾਫ ਸੁਥਰੀ ਕੱਟੀ ਹੈ, ਅੰਨਾ ਗਹੀਨਾ ਹੀ ਹੈ, ਇਹ ਨਾ ਆਖੇ ਵੀ ਕੋਈ ਵੀ।
ਛੋਟੀ ਨਹੀਂ, ਵੱਡੀ ਆ, ਕੱਦ ਕੁੱਦ ਚੰਗਾ, ਬਰੀਕ ਬੜੀ ਕੱਟੀ, ਬਰੀਕੀਆਂ 'ਚ ਬੜੀ।
ਹਾਂ,
ਲੇਵਾ ਲੂਆ ਚੈੱਕ ਕਰੋ, ਸਾਫ ਸੁਥਰੀ। ਇੱਕ ਪੰਝੀ ਚੋਂ ਮਾਣ ਤਾਨ ਕਰ ਦੋਗੇ?
ਮਾਨ ਤਾਂ ਦਾਨ ਹੋ ਜਾਏਗਾ।
ਇੱਕ ਪੰਝੀ ਦੀ ਵੱਡੀ ਝੋਟੀ, ਥਣ ਥੁਣ ਚੰਗਾ ਹੈ। ਕੋਈ ਇੱਥੇ ਆਏ, ਇੱਕ ਵਾਰੀ ਆਪਣੀ ਤਸੱਲੀ ਅੱਖੀਂ ਆਣ ਕੇ ਵੇਖੇ ਸਹੀ, ਝੋਟੀ ਪਸੰਦ ਆਏਗੀ ਜ਼ਰੂਰ।
ਬਸ ਬਸ।
ਤੇ ਵੀਰ ਜੀ, ਐਡਰੈਸ ਦੱਸ ਦਿਓ ਆਪਣਾ।
ਪਿੰਡ ਸ਼ਿਕਾਰ ਮਾਛੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ.ਨੰਬਰ ਹੈਗਾ 62843 75100 ਜੀ।
75 ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।